ਅ, ਦੇਖੋ ਜੀ, ਅ, ਪਿਛਲੇ ਅ, ਕਹਿ ਲਓ ਵੀ ਜੋ ਤਕਰੀਬਨ ਨੌ ਦਸ ਮਹੀਨੇ ਪਹਿਲਾਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਸਰਕਾਰ ਵੱਲੋਂ, ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੇ ਲਈ ਪੂਰੇ ਪੰਜਾਬ ਦੇ ਵਿੱਚ ਅ, ਪੁਲਿਸ ਪ੍ਰਸ਼ਾਸਨ ਨੇ, ਸਿਵਲ ਪ੍ਰਸ਼ਾਸਨ ਨੇ ਤੇ ਸਾਡੇ ਜਿਹੜੇ ਅ, ਪਿੰਡਾਂ ਦੇ ਜਿਹੜੇ ਵਰਕਰ ਨੇ, ਉਹਨਾਂ ਨੇ ਸਾਰਿਆਂ ਨੇ ਲਗਾਤਾਰ ਬਹੁਤ ਕੰਮ ਕੀਤਾ। ਉਸੇ ਮੁਹਿੰਮ ਦੇ ਤਹਿਤ ਅੱਜ ਕਿਉਂਕਿ ਸਾਡੇ ਅ, ਮਾਲਵਾ ਜ਼ੋਨ ਦੇ ਜਿਹੜੇ ਕੋਆਰਡੀਨੇਟਰ ਨੇ ਜਸਪਿੰਦਰ ਚਹਿਲ ਜੀ, ਉਹਨਾਂ ਦੇ ਨਾਲ ਪਹਿਲਾਂ ਅਸੀਂ ਬਰਨਾਲਾ ਵਿਖੇ ਮੀਟਿੰਗ ਕੀਤੀ ਸੀ ਤੇ ਉਸ ਤੋਂ ਬਾਅਦ ਮਾਨਸਾ ਵਿਖੇ ਜਿਹੜੀ ਮੀਟਿੰਗ ਕੀਤੀ ਹੈ, ਡੀਸੀ ਸਾਹਿਬ ਵੀ ਹਾਜ਼ਰ ਰਹੇ, ਐਸਐਸਪੀ ਸਾਹਿਬ ਵੀ, ਸਾਰੇ ਸਿਵਲ ਪ੍ਰਸ਼ਾਸਨ ਦੇ, ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਫਸਰ ਨੇ ਸ਼ਾਮਲ ਰਹੇ ਤੇ ਖਾਸ ਤੌਰ ਤੇ ਸਾਡੇ ਜਿਹੜੇ ਸਰਪੰਚ ਤੇ ਜਿਹੜੀਆਂ ਕਮੇਟੀਆਂ ਅ, ਪਿਛਲੇ ਅ, ਸਮੇਂ 'ਚ ਬਣਾਈਆਂ ਗਈਆਂ ਕਿ ਜਿਹੜੀ ਵਿਲੇਜ ਡਿਫੈਂਸ ਕਮੇਟੀ ਅ, ਜਾਂ ਜਿਹੜੀ ਵਾਰਡ ਡਿਫੈਂਸ ਕਮੇਟੀ, ਕਿ ਜਿਹੜੇ ਅ, ਆਮ ਜਿਹੜੇ ਮਾਨਸਾ ਦੇ ਨਾਗਰਿਕ ਹੈ ਉਹਨਾਂ ਨੂੰ ਕਮੇਟੀਆਂ ਦੇ ਹਿੱਸਾ ਜਿਹੜਾ ਬਣਾਇਆ ਗਿਆ ਤਾਂ ਕਿ ਜਿਹੜੀ ਇਹ ਮੁਹਿੰਮ ਹੈ ਨਸ਼ਿਆਂ ਵਿਰੁੱਧ, ਇਹਨੂੰ ਅ, ਸਾਡਾ ਮੰਨਣਾ ਹੈਗਾ ਵੀ ਇਕੱਲੀ ਸਰਕਾਰ ਚਾਹੇ ਜਾਂ ਇਕੱਲੀ ਪੁਲਿਸ ਕਹੇ ਅਸੀਂ ਨਸ਼ੇ ਨੂੰ ਇਕੱਲੀ ਸਖਤਾਈ ਨਾਲ ਖਤਮ ਕਰ ਦੇਣਾ, ਇੱਦਾਂ ਨਹੀਂ ਹੋਣੀ। ਇਹਨੂੰ ਜਿਹੜੀ ਲੋਕ ਮੁਹਿੰਮ ਹੈ ਉਹ ਬਣਾਉਣੀ ਪੈਣੀ ਹੈ। ਇਸੇ ਕਰਕੇ ਅਸੀਂ ਅ, ਜਿਹੜੀਆਂ ਪਿੰਡਾਂ ਦੇ ਵਿੱਚ ਵੀ ਕਮੇਟੀਆਂ ਬਣਾਈਆਂ, ਸ਼ਹਿਰ ਦੇ ਵਿੱਚ ਵੀ ਕਮੇਟੀਆਂ ਬਣਾਈਆਂ ਤੇ ਜਿਹਦਾ ਅਸਰ ਵੀ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ। ਮੈਂ ਜਦੋਂ ਆਪਦੇ, ਮੈਂ ਤੁਹਾਨੂੰ ਇਲਾਕੇ ਦੀ ਗੱਲ ਦੱਸਦਾ ਵੀ ਜਦੋਂ, ਠੀਕ ਹੈ, ਮੈਂ ਨਹੀਂ ਕਹਿੰਦਾ ਕਿ ਪੰਜਾਬ 'ਚੋਂ ਕੋਈ ਨਸ਼ਾ ਸੌ ਪਰਸੈਂਟ ਉਦੋਂ ਬੰਦ ਹੋ ਗਿਆ ਸੀ ਜਾਂ ਬੰਦ ਹੈ, ਪਰ ਆਮ ਬੰਦਾ ਜਿਹੜਾ ਪਿੰਡ ਦੀ ਸੱਥ 'ਚ ਖੜ੍ਹ ਕੇ ਜਦੋਂ ਮੈਂ ਪਿੰਡਾਂ 'ਚ ਜਾਂਦਾ ਸੀ ਤਾਂ ਹਰੇਕ ਬਜ਼ੁਰਗ ਇਹ ਕਹਿੰਦਾ ਸੀ ਵੀ ਭਾਈ ਪਹਿਲੀ ਸਰਕਾਰ ਹੈ ਜਿਹੜੀ ਆਪਣੇ ਵੱਲੋਂ ਸੌ ਪਰਸੈਂਟ ਐਫਰਟ ਕਰ ਰਹੀ ਹੈ ਕਿ ਪੰਜਾਬ ਤੋਂ ਜਿਹੜਾ ਨਸ਼ਾ ਹੈਗਾ, ਜਿਹੜਾ ਚਿੱਟੇ ਦਾ ਕੋਹੜ ਪੰਜਾਬ 'ਚ ਲੱਗਿਆ, ਉਹਨੂੰ ਠੱਲ੍ਹ ਹੈ ਜਿਹੜੀ ਉਹ ਪਾਈ ਜਾਵੇ। ਸੋ ਬੜਾ ਉਹਦੇ 'ਤੇ ਕੰਮ ਹੋਇਆ। ਉਹ ਅੰਕੜੇ ਵੀ ਦੱਸਦੇ ਆ ਕਿ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਤਕਰੀਬਨ ਬਾਰਾਂ ਹਜ਼ਾਰ ਜਿਹੜੇ ਕੇਸ ਦਰਜ ਹੋਏ ਤਾਂ ਪੱਚੀ ਦੇ ਵਿੱਚ ਅ, ਤਕਰੀਬਨ ਅੱਠ ਨੌ ਮਹੀਨਿਆਂ 'ਚ ਹੀ ਬਾਈ ਹਜ਼ਾਰ ਕੇਸ ਦਰਜ ਹੋਏ ਤੇ ਇਕੱਲੀ ਹੈਰੋਇਨ ਉਦੋਂ ਪੂਰੇ ਸਾਲ 'ਚ ਪੰਜ ਸੌ ਕਿਲੋ ਫੜੀ ਗਈ ਤੇ ਐਤਕੀ ਤਕਰੀਬਨ ਪੰਦਰਾਂ ਸੌ ਕਿਲੋ ਹੈ ਜਿਹੜੀ ਅੱਠ ਨੌ ਮਹੀਨਿਆਂ ਦੇ ਵਿੱਚ ਫੜੀ ਗਈ। ਆਈਂ ਜਿਹੜੇ ਅ, ਅਲੱਗ-ਅਲੱਗ ਨਸ਼ੇ ਆ, ਆਈਂ ਜਿਹੜੇ ਅ, ਬੰਦੇ ਫੜੇ ਗਏ ਉਹਨਾਂ ਦੀ ਗਿਣਤੀ ਵੀ ਤਕਰੀਬਨ ਡਬਲ ਤੋਂ ਜ਼ਿਆਦਾ। ਪਰ ਇਹਦੇ ਨਾਲੋਂ ਵੀ ਵੱਡੀ ਗੱਲ ਇਹ ਹੈ ਕਿ ਲੋਕ ਪਿੰਡਾਂ ਦੀਆਂ ਸੱਥਾਂ 'ਚ ਬੈਠੇ ਗੱਲ ਮੰਨਣ ਲੱਗੇ ਕਿ ਹਾਂ, ਸਰਕਾਰ ਵੱਲੋਂ ਜਿਹੜਾ ਐਫਰਟ ਹੈ ਉਹ ਹੋ ਰਿਹਾ। ਪਰ ਪਿਛਲੇ ਸਮੇਂ 'ਚ ਕਹਿ ਲਓ ਵੀ ਅ, ਜਿਹੜਾ ਆਹ ਫਲੱਡਸ ਆਏ ਪੰਜਾਬ ਦੇ ਵਿੱਚ, ਇੱਕ ਕੁਦਰਤੀ ਅ, ਆਫਤ ਆਈ, ਜਿਹਦੇ ਕਰਕੇ ਸਾਰਾ ਸਿਵਲ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ, ਅ, ਸਾਡੇ ਵੀ ਜਿਹੜੇ ਵਰਕਰ ਸੀ, ਸਾਰਿਆਂ ਦਾ ਜਿਹੜਾ ਇੱਕ ਵਾਰੀ ਅ, ਕਹਿ ਲਓ ਵੀ ਦੋ ਤਿੰਨ ਮਹੀਨੇ ਲਈ ਸਾਰੇ ਡਿਵੈਲਪਮੈਂਟ ਦੇ ਕੰਮ ਵੀ ਰੁਕ ਗਏ ਪੰਜਾਬ 'ਚ। ਜਿਹੜੀਆਂ ਹੋਰ ਮੁਹਿੰਮਾਂ ਚੱਲਦੀਆਂ ਸੀ ਉਹਨਾਂ 'ਤੇ ਵੀ ਜਿਹੜਾ ਕਿਤੇ ਨਾ ਕਿਤੇ ਕੰਮ ਜਿਹੜਾ ਉਹ ਸਲੋ ਹੋਇਆ ਤੇ ਅ, ਇਸੇ ਕਰਕੇ ਕਿਉਂਕਿ ਮੁਹਿੰਮ ਜਿਹੜੀ ਪਿਛਲੇ ਅੱਠ ਨੌਂ ਮਹੀਨੇ ਤੋਂ ਚੱਲ ਰਹੀ ਹੈ, ਹੁਣ ਇਹਨੂੰ ਹੋਰ ਮਜ਼ਬੂਤੀ ਦੇ ਨਾਲ ਚਲਾਉਣ ਲਈ ਪੂਰੇ ਪੰਜਾਬ 'ਚ, ਕਿਉਂਕਿ ਅਸੀਂ ਉਦੋਂ ਵੀ ਕਿਹਾ ਸੀਗਾ ਵੀ ਇਹਨੂੰ ਇਹ ਨਹੀਂ ਵੀ ਕੇਵਲ ਦੋ ਮਹੀਨਿਆਂ ਲਈ ਅਖਬਾਰਾਂ ਦੀਆਂ ਸੁਰਖੀਆਂ ਬਣਾਇਆ ਜਾਊਗਾ, ਇਹ ਮੁਹਿੰਮ ਹੈ ਜਿਹੜੀ ਉਹ ਲਗਾਤਾਰ ਜਿਹੜੀ ਹੈ ਉਹ ਕੰਮ ਕਰੂਗੀ ਜਿੰਨਾ ਟਾਈਮ ਪੰਜਾਬ 'ਚੋਂ ਨਸ਼ਾ ਜਿਹੜਾ ਉਹ ਜੜੋਂ ਖਤਮ ਨਹੀਂ ਹੁੰਦਾ। ਸੋ ਅੱਜ ਉਸੇ ਦੇ ਤਹਿਤ ਜਿਹੜੇ ਸਾਡੇ ਕਮੇਟੀਆਂ ਦੇ ਮੈਂਬਰ ਨੇ, ਉਹਨਾਂ ਨੂੰ ਕਾਰਡ ਜਿਹੜੇ ਇਸ਼ੂ ਕੀਤੇ ਗਏ ਨੇਗੇ, ਤੇ ਕਾਰਡ ਦਾ ਮਤਲਬ ਇਹ ਹੈ ਵੀ ਉਹ ਬੰਦੇ ਕੋਆਰਡੀਨੇਟ ਕਰਕੇ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਨਾਲ ਚੱਲਣਗੇ ਤੇ ਲੋਕਾਂ ਨੂੰ, ਯੂਥ ਨੂੰ, ਪਿੰਡਾਂ ਦੇ, ਸ਼ਹਿਰਾਂ ਦੇ ਲੋਕਾਂ ਨੂੰ ਨਾਲ ਜੋੜਨਗੇ ਤੇ ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਲੋਕਾਂ ਦੀ ਮੁਹਿੰਮ ਬਣਾ ਕੇ ਪੰਜਾਬ 'ਚ ਜਿਹੜਾ ਨਸ਼ਾ ਉਹ ਖਤਮ ਕਰਨਗੇ। ਸੋ ਅੱਜ ਪਹਿਲਾਂ ਬਰਨਾਲੇ ਵੀ ਮੀਟਿੰਗ ਕੀਤੀ ਹੈ ਤੇ ਅੱਜ ਇਸ ਤੋਂ ਬਾਅਦ ਮਾਨਸਾ ਮੀਟਿੰਗ ਕੀਤੀ ਹੈ, ਤੇ ਆਉਣ ਵਾਲੇ ਦਿਨਾਂ 'ਚ ਇਹ ਥੱਲੇ ਡਿਵੀਜ਼ਨ ਲੈਵਲ ਤੇ ਜਿਹੜੀਆਂ ਮੀਟਿੰਗਾਂ ਨੇ ਹੋਣੀਆਂ ਨੇ, ਤੇ ਸਾਰੇ ਜਿਹੜੇ ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇਗੇ ਜਿਹੜੇ ਵਰਕਰ, ਉਹਨਾਂ ਨੂੰ ਜਿਹੜੇ ਕਾਰਡ ਨੇ ਡਿਸਟ੍ਰੀਬਿਊਟ ਕੀਤੇ ਜਾ ਰਹੇ ਆ।
ਸਰ, ਜੇ ਦੇਖਿਆ ਜਾਵੇ ਤਾਂ ਮਾਨਸਾ, ਬਠਿੰਡਾ, ਜਿਹੜੇ ਆਪਣੇ ਆਹ ਚਾਰ ਪੰਜ ਜ਼ਿਲ੍ਹੇ ਹੈ, ਇੱਥੇ ਮੈਡੀਕਲ ਨਸ਼ਾ ਜ਼ਿਆਦਾ ਹੈ। ਦੁਕਾਨਾਂ ਤੇ ਪ- ਅ, ਪਰਚਾ ਹੁੰਦਾ ਇੱਕ ਸੌ ਬਿਆਸੀ ਦਾ, ਅਗਲੇ ਦਿਨ ਦੁਕਾਨ ਖੁੱਲ੍ਹ ਜਾਂਦੀ ਹੈ। ਉਹ ਤਾਂ ਸਰਕਾਰ ਲੈਵਲ ਤੇ ਵੀ ਉਹ ਦਵਾਈਆਂ ਤੇ ਵੀ ਜੇ ਐਨਡੀਪੀਐਸ ਕੀਤਾ ਜਾਵੇ।
ਦੇਖੋ ਦੇਖੋ ਮੈਂ ਉਹੀ ਹੈ, ਜਿਹੜਾ ਐਨ ਡੀ ਪੀ ਐਸ ਹੈ ਉਹ ਕਰਨਾ ਕੇਂਦਰ ਸਰਕਾਰ ਨੇ, ਇਹ ਐਸ ਐਸ ਪੀ ਸਾਹਿਬ ਤੁਹਾਨੂੰ ਜ਼ਿਆਦਾ ਬਿਹਤਰੀਨ ਦੱਸ ਸਕਦੇ ਆ। ਹੁਣ ਕਈ ਇੱਦਾਂ ਦੇ ਕੈਪਸੂਲ ਆਉਂਦੇ ਆ ਜਿਵੇਂ ਸਿਗਨੇਚਰ ਆ, ਹੋਰ ਹੈ, ਉਹਨਾਂ ਦੇ ਜਿਹੜੇ ਸਾਲਟ ਹੈ ਉਹ ਐਨ ਡੀ ਪੀ ਐਸ ਦੇ ਅੰਡਰ ਨਹੀਂ ਆਉਂਦੇ। ਅਸੀਂ ਲਿਖ ਕੇ ਵੀ ਭੇਜਿਆ ਸਰਕਾਰ ਨੇ ਕਿ ਜਿਹੜੇ ਸਾਲਟ ਨੇ ਇਹਨਾਂ ਨੂੰ ਐਨ ਡੀ ਪੀ ਐਸ ਦੇ ਅੰਡਰ ਲਿਆਂਦਾ ਜਾਵੇ ਤਾਂ ਕਿ ਇਹ ਜਿਹੜੇ ਕੈਪਸੂਲ ਨੇ ਪੰਜਾਬ ਦੇ ਵਿੱਚੋਂ ਬੰਦ ਹੋ ਸਕਣ। ਹੁਣ ਜਦੋਂ N D P S act under ਨਹੀਂ ਆਉਂਦੇ ਤਾਂ ਕੁਦਰਤੀ ਹੈ ਵੀ ਉਹਨਾਂ ਤੇ ਕੋਈ ਕਾਰਵਾਈ ਵੀ ਨਹੀਂ ਕਰ ਸਕਦੇ। ਹੁਣ ਕਈ ਤਾਂ ਇੱਦਾਂ ਦੇ ਆ ਵੀ ਜਿਹੜੇ ਆਨਲਾਈਨ ਜਿਹੜੀਆਂ ਸਾਈਟਸ ਹੈ, ਜਿਵੇਂ ਆਪਣੇ ਆਹ ਐਮਾਜ਼ੋਨ ਹੈ, ਉਹਦੇ ਤੇ ਵੀ ਕਈ ਤਾਂ ਜਿਹੜੇ ਸਾਲਟ ਹੈ ਉਹ ਮਿਲ ਰਹੇ ਆ। ਸੋ ਮੈਂ ਮੁੱਦਾ ਐਤਕੀ ਆਉਣ ਵਾਲੇ ਸੈਸ਼ਨ 'ਚ ਮੈਂ ਪਾਰਲੀਮੈਂਟ 'ਚ ਵੀ ਉਠਾਊਂਗਾ ਕਿ ਜਿਹੜੇ ਇੱਦਾਂ ਦੇ ਸਾਲਟ ਨੇ ਉਹ ਬੈਨ ਹੋਣੇ ਚਾਹੀਦੇ ਆ ਤੇ N D P S act ਅਧੀਨ ਜਿਹੜੇ ਆ ਉਹ ਲਿਆਉਣੇ ਚਾਹੀਦੇ ਆ, ਤਾਂ ਕਿ ਜਿਹੜੇ ਹੁਣ ਹੈਰੋਇਨ ਛੱਡ ਕੇ, ਚਿੱਟਾ ਛੱਡ ਕੇ ਜਿਹੜੇ ਬੱਚੇ ਇਸ ਪਾਸੇ ਲੱਗਦੇ ਆ, ਉਹਨਾਂ ਨੂੰ ਵੀ ਤਾਂ ਕਿ ਰੋਕਿਆ ਜਾ ਸਕੇ। Thank you.